ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਜ਼ੀਰੋ ਟਾਲਰੈਂਸ ਅਗੇਂਸਟ ਕ੍ਰਿਮੀਨਲ ਚੱਲ ਰਹੀ ਹੈ, ਉਹਦੇ ਤਹਿਤ ਅ, ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ ਦੇ ਜਿਹੜੇ ਐਸਐਚਓ ਸਾਹਿਬਾਨ ਨੇ, ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਸਾਹਿਬਾਨ ਨੇ ਤੇ ਸੀ ਇੰਚਾਰਜ, ਇਹਨਾਂ ਨੇ ਤਿੰਨਾਂ ਨੇ ਬਹੁਤ ਵਧੀਆ ਇੱਕ ਸਫਲਤਾ ਹਾਸਲ ਕੀਤੀ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਸਤਾਈ ਦੀ ਰਾਤ ਨੂੰ ਉੱਚੀ ਪੁਲੀ ਦੇ ਉੱਤੇ ਕੋਈ ਗੈਂਗਸਟਰਾਂ ਵੱਲੋਂ ਫਾਇਰਿੰਗ ਕਰਕੇ ਇੱਕ ਮੁੰਡੇ ਨੂੰ ਜ਼ਖਮੀ ਕੀਤਾ ਗਿਆ ਸੀ, ਜਿਹਦੇ ਵਿੱਚ ਪਹਿਲਾਂ ਵੀ ਇੱਕ ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਸੀ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਜੋ ਵੀ ਕ੍ਰਾਈਮ ਕਰੇਗਾ, ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਨਿਪਟਾਂਗੇ। ਉਸੇ ਲੜੀ ਤਹਿਤ ਜਿਹੜੇ ਉਸ ਅਹ, ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਐਸਐਚਓ ਡਿਵੀਜ਼ਨ ਨੰਬਰ ਇੱਕ ਇਹਨਾਂ ਤੇ ਸੀਆਈਏ ਇੰਸਪੈਕਟਰ ਦੀ ਟੀਮ ਨੇ ਕਾਬੂ ਕਰ ਲਿਆ। ਉਹਨਾਂ ਦੇ ਕੋਲੋਂ ਸਾਨੂੰ ਇੱਕ ਜਿਹੜਾ ਅਹ, ਮੌਕੇ ਵਾਰਦਾਤ ਤੇ ਵਰਤਿਆ ਹੋਇਆ ਸੀ ਪਿਸਟਲ, ਉਹ ਵੀ ਅਸੀਂ ਬਰਾਮਦ ਕਰ ਲਿਆ, ਪਲੱਸ ਜਿਹੜਾ ਅਹ, ਉਹਨਾਂ ਨੇ ਵਿੱਚ ਗੋਲੀਆਂ ਵੀ ਨਾਲ ਬਰਾਮਦ ਹੋਈਆਂ। ਇਹ ਤੋਂ ਇਲਾਵਾ ਇਹ ਜਿਹੜੇ ਸਾਰੇ ਅਲਟੀਮੇਟਲੀ ਜਿਹੜੇ ਹੈਗੇ ਨੇ ਨਸ਼ੇ ਦੇ ਸੁਦਾਗਰ ਨੇ ਤੇ ਇਹਨਾਂ ਦੇ ਕੋਲੋਂ ਜਿਹੜੀ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ?
ਹਾਂ, ਇਹਨਾਂ ਦੇ ਸਾਰੇ ਹੀ ਇਹ ਅਹ, ਜਿਹੜੇ ਹੈਗੇ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦਾ ਹੀ, ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਉਹਦਾ ਕ੍ਰਿਮੀਨਲ ਪਹਿਲਾ ਪਰਚਾ, ਬਾਕੀ ਦੇ ਸਾਰਿਆਂ ਦੇ ਖਿਲਾਫ ਕਿਸੇ ਦੇ ਦੋ, ਕਿਸੇ ਦੇ ਤਿੰਨ, ਕਿਸੇ ਦੇ ਚਾਰ ਪਰਚੇ ਨੇ ਪਹਿਲਾਂ।
ਸਰ, ਟੋਟਲ ਕਿੰਨੇ ਕੀਤੇ ਨੇ?
ਸਰ, ਪਿਸਟਲ ਲਾਇਸੈਂਸ ਸੀ ਕਿ?
ਨਹੀਂ, ਇਹ ਅਹ, ਜਿਹੜਾ ਕੰਟਰੀ ਮੇਡ ਜਿਹੜਾ ਇਲੀਗਲ ਵੈਪਨ ਹੋਇਆ।
ਸਰ, ਕਿੰਨੇ ਵਿਅਕਤੀ ਤੇ ਕਾਬੂ ਕਰ ਲਿਆ ਇਸ ਮਾਮਲੇ?
ਹੁਣ ਇਸ ਮਾਮਲੇ 'ਚ ਟੋਟਲ ਜਿਹੜੇ ਗਿਆਰਾਂ ਮੁਜਰਮ ਸੀ, ਗਿਆਰਾਂ ਦੇ ਗਿਆਰਾਂ ਅਰੈਸਟ ਹੋ ਚੁੱਕੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਛੇ ਨੇ ਜਿਹੜੇ ਉਹ ਸਾਡੇ ਕੋਲ, ਬਾਕੀ ਸਾਰੇ ਜੇਲ੍ਹ ਚਲ ਗਏ ਨੇ। ਛੇ ਜਿਹੜੇ ਨੇ ਉਹ ਪੁਲਿਸ ਰਿਮਾਂਡ ਦੇ ਉੱਤੇ ਨੇ, ਜਿਨ੍ਹਾਂ ਦੇ ਕੋਲੋਂ ਅਸੀਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਹੈਰੋਇਨ ਕਿੰਨੀ ਕੁ ਕਾਬੂ?
ਇਹਨਾਂ ਜਿਹੜੇ ਤਿੰਨ ਮੁਜਰਮ ਪਹਿਲਾਂ ਸੀ, ਉਹਨਾਂ ਦੇ ਕੋਲੋਂ ਪੱਚੀ ਗ੍ਰਾਮ ਅਹ, ਹੀਰੋਇਨ ਬਰਾਮਦ ਹੋਈ। ਜਿਹੜੇ ਦੋ ਅਹ, ਮੁਜਰਮ ਬਾਅਦ ਚ ਹੋਏ ਨੇ, ਉਹਨਾਂ ਦੇ ਕੋਲੋਂ ਅਹ, ਇੱਕ ਸੌ ਵੀਹ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਹੈ।
ਸਰ, ਜੁਡੀਸ਼ੀਅਲ ਰਿਮਾਂਡ ਵੀ ਮਿਲੇਗਾ?
ਨਹੀਂ, ਅਜੇ ਤਾਂ ਅਹ, ਅਸੀਂ ਪੁਲਿਸ ਰਿਮਾਂਡ ਲਿਆ ਉਹਨਾਂ ਦਾ। ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਇਹਨਾਂ ਹਥਿਆਰਾਂ ਦੇ ਲਈ ਅੱਗੇ ਆਉਂਦੇ ਸਵਾਲ।
ਇਹ ਅਹ, ਕੁਝ ਅਹ, ਜਿਹਦੇ ਕੋਲੋਂ ਇਹਨਾਂ ਨੇ ਹਥਿਆਰ ਲਿਆ, ਉਹ ਅਹ, ਸਾਡੀ ਪੁੱਛਗਿੱਛ ਵਿੱਚ ਆ ਗਿਆ, ਪਰ ਸੌਰੀ, ਅਸੀਂ ਤੁਹਾਨੂੰ ਉਹਨਾਂ ਦਾ ਨਾਮ ਰਿਵੀਲ ਨਹੀਂ ਕਰ ਸਕਦੇ। ਫਿਰ ਜਲਦੀ ਉਹਨੂੰ ਵੀ ਅਰੈਸਟ ਕਰਕੇ ਉਹਦਾ ਨਾਮ ਵੀ ਤੁਹਾਡੇ ਸਾਹਮਣੇ ਅਹ, ਉਜਾਗਰ ਕੀਤਾ ਜਾਵੇਗਾ।
ਸਰ, ਇਹ
ਸਰ, ਜਿੱਦਾਂ ਜਾਂਚ
ਵਾਰਨਿੰਗ ਹੈ, ਜਿਵੇਂ ਸਾਡੇ ਅਹ, ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਹੀ ਅਹ, ਤੁਹਾਨੂੰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਸੀ, ਇੱਕ ਵਾਰਨਿੰਗ ਦਿੱਤੀ ਸੀ ਵੀ ਜਿਹੜਾ ਵੀ ਬੰਦਾ ਪਠਾਨਕੋਟ ਦੇ ਵਿੱਚ ਕਾਨੂੰਨ ਨੂੰ ਹੱਥ ਲ- ਆਪਣੇ ਹੱਥ ਚ ਲਏਗਾ, ਪੁਲਿਸ ਨੂੰ ਉਹਨਾਂ ਨੂੰ ਅਹ, ਕਾਨੂੰਨੀ ਢੰਗ ਨਾਲ ਅਹ, ਪੂਰੀ ਤਰ੍ਹਾਂ ਸਖਤੀ ਨਾਲ ਪੇਸ਼ ਆਵੇਗੀ।
ਸਰ, ਜਿੱਦਾਂ ਤੁਹਾਡੀ ਜਾਂਚ ਵਿੱਚ
ਇਹਦੇ ਵਿੱਚ ਟੋਟਲ ਜਦੋਂ ਅਸੀਂ ਤਫਤੀਸ਼ ਕੀਤੀ ਹੈ, ਅੱਗੇ ਪੁੱਛਗਿੱਛ ਕਰਦੇ ਗਏ, ਟੋਟਲ ਗਿਆਰਾਂ ਮੁਜਰਮ ਹੋ ਗਏ ਜੀ। ਗਿਆਰਾਂ ਦੇ ਗਿਆਰਾਂ ਮੁਜਰਮ ਜਿਹੜੇ ਉਹ ਅਰੈਸਟ ਹੋ ਚੁੱਕੇ ਨੇ ਜੀ।
ਜਿੱਦਾਂ ਲੋੜੀਂਦੀ
ਨਹੀਂ, ਹੁਣ ਤਾਂ ਟੋਟਲ ਛੇ ਹੀ ਛੇ, ਇਨਫੈਕਟ ਛੇ ਬੰਦੇ ਹੀ ਅਰੈਸਟ ਕੀਤੇ ਇਹਦੇ ਵਿੱਚ।
ਤੇ ਇਹਨਾਂ ਕੋਲ ਕੁਝ ਹਥਿਆਰ ਵਗੈਰਾ ਕੁਝ?
ਇੱਕ ਅਹ, ਮੈਂ ਪਹਿਲਾਂ ਜਿਵੇਂ ਤੁਹਾਨੂੰ ਦ- ਦੱਸਿਆ ਵੀ ਉਹਨਾਂ ਕੋਲੋਂ ਇੱਕ ਅਹ, ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਪਿਸਟਲ ਵਰਤਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਜਿਹੜਾ ਤੁਹਾਡੇ ਸਾਹਮਣੇ ਪਿਆ। ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਕੋਲ ਕਾਰਤੂਸ ਸੀ, ਜਿਹੜੇ ਰੌਂਦ ਸੀ, ਉਹ ਵੀ ਅਸੀਂ ਬਰਾਮਦ ਕਰ ਲਏ ਨੇ।
ਸਰ, ਜਿਵੇਂ ਸ਼ਹਿਰ ਦੇ ਵਿੱਚ
ਅਹ ਦੇਖੋ, ਜਿਹੜੀ ਵੀ ਅਹ, ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਜਿਹੜਾ ਗੈਰ ਕਾਨੂੰਨੀ ਕੰਮ ਕਰੇਗਾ, ਮੈਂ ਪਹਿਲਾਂ ਹੀ ਕਿਹਾ, ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਬੜਾ ਅਹ, ਸਪਸ਼ਟ ਨਿਰਦੇਸ਼ ਦਿੱਤੇ ਹੋਏ ਨੇ ਸਾਨੂੰ ਸਭ ਨੂੰ ਵੀ ਅਹ, ਜਿਹੜਾ ਕ੍ਰਿਮੀਨਲ ਹੈ, ਜਿਹੜਾ ਕ੍ਰਾਈਮ ਕਰਨਾ, ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।